ਗੁਰੂ ਜੀ ਜੈ ਗੁਰੂ ਜੀ। ਸੰਗਤ ਜੀ, ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਸੰਗਤ ਜੀ, ਮੈਨੂੰ ਬਹੁਤ ਵੱਡੀ ਬਲੈਸਿੰਗ ਮਿਲੀ ਹੋਈ ਆ ਗੁਰੂ ਜੀ ਦੀ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਆ। ਪਰਸੋਂ ਸਵੇਰ ਦੀ ਗੱਲ ਆ, ਮੈਂ ਅੰਮ੍ਰਿਤ ਵੇਲਾ ਕਰਕੇ ਹਟੀ ਆ ਤੇ ਮੈਨੂੰ ਇਹ ਹਨਾ ਇਹ ਗੁਰੂ ਜੀ ਨੂੰ ਮੈਂ ਕਿਹਾ, ਗੁਰੂ ਜੀ, ਜਦੋਂ ਦੇ ਮਤਲਬ ਕਿ ਗੁਰੂ ਜੀ ਮੇਰੀ ਲਾਈਫ 'ਚ ਆਏ ਨਾ, ਉਹ ਇੱਦਾਂ ਮੈਨੂੰ ਮੈਸੇਜ ਆਉਂਦੇ ਆ ਕਿ ਤੂੰ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੇਰਾ ਬੱਚਾ ਫ੍ਰੀ ਮੈਚਿਓਰ ਆ ਤੇ ਮੈਂ ਉਹਨੂੰ ਜਲ ਪ੍ਰਸ਼ਾਦ ਪਿਲਾਉਂਦੀ ਆ, ਤੇ ਮੈਨੂੰ ਇੱਦਾਂ ਮੈਸੇਜ ਆਉਂਦੇ, ਵੱਡੇ ਮੰਦਰ ਲੈ ਕੇ ਆ ਇਹਨੂੰ, ਇਹਨੂੰ ਮੈਂ ਬਲੈਸ ਕਰਨਾ ਆ ਹਨਾ ਛੋਟੀ ਸੰਗਤ ਜੀ ਨੂੰ। ਤੇ ਸੰਗਤ ਜੀ, ਮੈਂ ਪਰਸੋਂ ਬੈਠੀ ਤੇ ਮੈਨੂੰ ਹਨਾ ਇੱਦਾਂ ਹੋਇਆ, ਇਹ ਟਿਕਟ ਲੈ ਆ ਜਾ, ਵੱਡੇ ਮੰਦਰ ਆ ਜਾ, ਇਹਨੂੰ ਲੈ ਕੇ। ਮੈਂ ਨਾ ਥੋੜ੍ਹਾ ਜਿਹਾ ਉਹਦੇ ਬਾਰੇ ਜ਼ਿਆਦਾ ਹੀ ਸੀਰੀਅਸ ਆ ਆਪਣੇ ਬੇਟੇ ਬਾਰੇ, ਬੇਟੇ ਲਈ। ਤੇ ਮੈਂ ਕਿਹਾ ਅੱਛਾ ਗੁਰੂ ਜੀ, ਟਿਕਟ ਲੈ ਲਵਾਂ? ਤੇ ਮੈਂ ਕਿਹਾ ਵੀ ਚਲੋ ਠੀਕ ਹੈ, ਜਿੱਦਾਂ ਤੁਹਾਨੂੰ ਹਨਾ ਠੀਕ ਲੱਗਦਾ। ਮੈਂ ਅੰਕਲ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਨਾ ਟਿਕਟਾਂ ਤਾਂ ਦੇਖੋ। ਇਹ ਅੰਕਲ ਜੀ ਨੇ ਵੀ ਉਹਦੇ ਫੋਨ ਲਾਤਾ ਟਿਕਟਾਂ ਦਾ, ਕਹਿੰਦੇ ਹਾਂਜੀ ਵੀ ਸਾਨੂੰ ਸਹੀ ਮਤਲਬ ਕਿ ਇੰਨੇ ਮਤਲਬ ਕਿ ਨਾ ਸਹੀ ਰੇਟ 'ਤੇ ਸਾਨੂੰ ਇੰਡੀਆ ਦੀਆਂ ਟਿਕਟਾਂ ਦਵਾਤੀਆਂ ਗੁਰੂ ਜੀ ਨੇ। ਹੈਂ ਸੰਗਤ ਜੀ, ਮੈਂ ਕੀ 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 ਆਪਣੇ ਗੁਰੂ ਜੀ ਦੀ ਵਡਿਆਈ ਕਰਾਂ, ਕੀ ਮੈਂ ਕਵਾਂ, ਇੰਨਾ ਸ਼ੁਕਰਾਨਾ ਕਿਤੇ ਇੰਨਾ, ਹਾਏ ਗੁਰੂ ਜੀ ਇੱਕ ਦਿਨ 'ਚ ਹੀ ਸਭ ਕੁਛ ਕਰ ਦਿੱਤਾ। ਸੰਗਤ ਜੀ, ਹੁਣ ਅਸੀਂ ਇੰਡੀਆ ਆਉਣ ਲੱਗੇ, ਸਾਨੂੰ ਗੁਰੂ ਜੀ ਨੇ ਬੁਲਾਇਆ ਆ ਏਡੀ ਦੂਰੋਂ ਛੋਟੀ ਸੰਗਤ ਜੀ ਨੂੰ ਬਲੈਸ ਕਰਨ ਨੂੰ। ਸੰਗਤ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਂ ਬੜੀ ਮੈਂ ਬਹੁਤ ਦੁੱਖਾਂ ਚੋਂ ਨਿਕਲੀ ਹਾਂ, ਬਹੁਤ ਦੁੱਖਾਂ ਵਿੱਚੋਂ। ਗੁਰੂ ਪਾਜੀ ਇੰਨੀ ਜਲਦੀ ਸੁਣਦੇ ਆ। ਮੈਂ ਮਤਲਬ ਕਿ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਚਮਤਕਾਰ ਹੋਇਆ ਮੇਰੇ ਨਾਲ ਕਿ ਮੇਰੇ ਗੁਰੂ ਜੀ ਨੇ ਇੱਕ ਦਿਨ ਵਿੱਚ ਟਿਕਟਾਂ ਓਕੇ ਕਰਾਤੀਆਂ, ਇੱਕ ਦਿਨ 'ਚ। ਸੰਗਤ ਜੀ, ਮੈਂ ਇੰਨੀ ਹੈ ਨਾ ਬੇਚੈਨ ਆ ਵੱਡਾ ਮੰਦਰ ਦੇਖਣ ਨੂੰ, ਮੈਂ ਲੋਕਾਂ ਦੀਆਂ ਸੁਣਦੀ ਹਾਂ, ਸਤਸੰਗ ਸੁਣਦੀ ਹਾਂ, ਮੈਂ ਮੈਨੂੰ ਤਾਂ ਕਾਹਲੀਆਂ ਪੈਂਦੀਆਂ, ਮੈਂ ਜਾਵਾਂ ਮੈਂ ਜਾਵਾਂ, ਪਰ ਬੇਟੇ ਨੂੰ ਲੈ ਕੇ ਜਾਵਾਂ, ਬਲੈਸ ਕਰਾਵਾਂ। ਗੁਰੂ ਜੀ ਨੇ ਇੱਕ ਦਿਨ 'ਚ ਟਿਕਟਾਂ ਓਕੇ ਹੋ ਗਈਆਂ ਸਾਡੀਆਂ, ਅਸੀਂ ਇੰਡੀਆ ਆਉਣ ਲੱਗੇ ਹਾਂ। ਸ਼ੁਕਰਾਨਾ ਗੁਰੂ ਪਾ, ਲੱਖ ਲੱਖ ਸ਼ੁਕਰਾਨਾ, ਕਿੱਥੇ ਤੁਹਾਡਾ ਦੇਣਾ ਦੇਣਾ ਅਸੀਂ ਕਿ ਤੁਸੀਂ ਸਾਨੂੰ ਸਾਂਭਿਆ ਹੋਇਆ ਆ, ਸਾਡੇ ਪਰਿਵਾਰ ਨੂੰ। ਤੁਹਾਡਾ ਲੱਖ ਲੱਖ ਸ਼ੁਕਰਾਨਾ ਮੇਰੇ ਗੁਰੂ ਪਾ, ਤੁਹਾਡਾ ਨਿਮਾਣੇ ਅਸੀਂ ਤੁਹਾਡੇ ਬੱਚੇ, ਤੁਹਾਡੇ ਮੱਤ ਬੁੱਧੀ ਨਹੀਂ ਪਤਾ ਲੱਗਦਾ, ਕਿਸੇ ਵੇਲੇ ਵੱਧ ਘੱਟ ਬੋਲ ਹੋ ਜਾਂਦਾ, ਪਰ ਹੁਣ ਨਹੀਂ, ਹੁਣ ਇਹ ਹੁੰਦਾ ਡਰ ਕੇ ਗੁਰੂ ਜੀ ਤੋਂ ਕਿਸੇ ਨੂੰ ਜ਼ਿਆਦਾ ਵਧਵੀਂ ਗੱਲ ਨਹੀਂ ਕਹਿਣੀ ਹੈ, ਕਿਸੇ ਨੂੰ ਕੁਛ ਨਹੀਂ ਕਹਿਣਾ। ਮੇਰੇ ਗੁਰੂ ਜੀ ਹੈਗੇ ਨਾ, ਉਹ ਆਪੇ ਜਵਾਬ ਦਊਗੇ। ਪਰ ਸੰਗਤ ਜੀ, ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਚਮਤਕਾਰ ਆ, ਮੈਂ ਜਾਣਦੀ ਜਾਂ ਮੇਰੇ ਘਰ ਦੇ ਜਾਣਦੇ ਆ, ਮੇਰੇ ਗੁਰੂ ਪਾ ਜਾਣਦੇ। ਹਜੇ ਮੈਂ ਡੇਢ ਸਾਲ ਵੀ ਨਹੀਂ ਹੋਇਆ ਮੈਂ ਇੰਡੀਆ ਤੋਂ ਵਾਪਸ ਆਈ ਹਾਂ, ਏਡੀ ਜਲਦੀ ਮੇਰਾ ਅੰਜਲ ਬਣਾਤਾ ਮੇਰੇ ਗੁਰੂ ਪਾ ਨੇ। ਕਹਿੰਦੇ ਆ ਤੂੰ ਵੱਡੇ ਮੰਦਰ ਆ, ਸਿੱਧੀ ਵੱਡੇ ਮੰਦਰ ਆ। ਮੈਂ ਸਿੱਧੀ ਵੱਡੇ ਮੰਦਰ ਹੀ ਜਾਣਾ ਹੈ ਸੰਗਤ ਜੀ। ਫਿਰ ਮੈਂ ਪੰਜਾਬ ਨੂੰ ਜਾਣਾ ਆਪਣੇ ਘਰ।
ਸੰਗਤ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਨੂੰ ਖੁਸ਼ੀ ਦਾ ਟਿਕਾਣਾ ਹੀ ਨਹੀਂ ਹੈਗਾ, ਖੁਸ਼ੀ ਦੇ ਆਂਸੂ ਆ। ਇੰਨੀ ਇੰਨੀ ਮਤਲਬ ਕਿ ਖੁਸ਼ੀ ਹੋਈ ਜੇ ਟਿਕਟਾਂ ਆ ਗਈਆਂ। ਹਾਏ, ਇੰਨੀ ਜਲਦੀ ਕਿ ਤੁਸੀਂ ਸੁਣਦੇ ਆ। ਸੰਗਤ ਜੀ, ਯਕੀਨ ਕਰੋ ਗੁਰੂ ਪਾ ਤੇ, ਇੱਕ ਵਾਰੀ ਤੁਸੀਂ ਉਹਨਾਂ ਨਾਲ ਡਾਇਰੈਕਟ ਕਨੈਕਸ਼ਨ ਬਣਾਓ, ਉਹਨਾਂ ਨੂੰ ਦੁੱਖ ਦੱਸੋ, ਬੜੀ ਜਲਦੀ ਸੁਣਦੇ, ਬੜੀ ਜਲਦੀ, ਬਹੁਤ। ਬਸ ਮੇਰਾ ਬੇਟਾ ਇਹਨੂੰ ਬਲੈਸ ਕਰ ਦੇਣ, ਉਹਨੇ ਵੀ ਠੀਕ ਹੋ ਜਾਣਾ, ਮੈਨੂੰ ਪੂਰਾ ਯਕੀਨ ਆ, ਉਹਨੇ ਹੋ ਜਾਣਾ ਠੀਕ। ਸੌਰੀ ਸੰਗਤ ਜੀ, ਮੈਂ ਤਾਂ ਮਨ ਬੜਾ ਭਰਿਆ, ਬੜਾ ਹੀ ਭਰਿਆ, ਕਿੱਥੇ ਆਏ, ਮੈਂ ਤੁਹਾਨੂੰ ਆਪਣਾ ਦੁੱਖ ਨਹੀਂ ਦੱਸ ਸਕਦੀ, ਮੇਰੇ ਗੁਰੂ ਪਾ ਨੂੰ ਪਤਾ ਹੈ ਮੇਰੇ ਦੁੱਖ ਦਾ। ਤਾਂ ਸੰਗਤ ਜੀ, ਭੁੱਲ ਚੁੱਕ ਕੋਈ ਮਾਫ ਕਰਨਾ, ਗੁਰੂ ਪਾ ਮਾਫ ਕਰਨਾ ਮੈਨੂੰ। ਮੈਂ ਆਪਣੇ ਸਤਸੰਗ ਨੂੰ ਇੱਥੇ ਵਿਰਾਮ ਦਿੰਦੀ ਹਾਂ, ਨਵਾਂ ਸਤਸੰਗ ਦੀ ਤਿਆਰੀ ਕਰਦੀ। ਹੁਣ ਤਾਂ ਖੁਸ਼ੀਆਂ ਹੀ ਖੁਸ਼ੀਆਂ, ਮੈਂ ਆਪਣੇ ਪੇਕੇ ਚੱਲੀ ਹਾਂ, ਆਪਣੇ ਪਿਓ ਕੋਲ ਚੱਲੀ ਹਾਂ, ਬੜੀ ਖੁਸ਼ੀ ਆ ਮੈਨੂੰ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਜੈ ਗੁਰੂ ਜੀ ਸੰਗਤ ਜੀ, ਜੈ ਗੁਰੂ ਜੀ। ਜੈ ਗੁਰੂ ਜੀ, ਜੈ ਗੁਰੂ ਜੀ ਸੰਗਤ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਆਪਣਾ ਸ਼ੁਕਰਾਨਾ ਸਤਸੰਗ ਪਾਉਣਾ ਚਾਹੁੰਦੀ ਹਾਂ, ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਅੰਕਲ ਜੀ ਦੀ ਇਹ ਜਿੱਥੇ ਵੀ ਉਹ ਕੰਮ ਕਰਦੇ ਸੀਗੇ, ਕੰਸਟਰਕਸ਼ਨ ਦਾ ਕੰਮ ਆ, ਅਤੇ ਉਹ ਥੋੜ੍ਹਾ ਜਿੱਦਾਂ ਦੂਰ ਕੰਮ ਸੀਗਾ, ਠੇਕਾ ਹੈ ਨਾ, ਦੂਰ ਮਿਲਿਆ ਸੀ। ਮੰਡੇ ਜਾਂਦੇ ਸੀ, ਫਰਾਈਡੇ ਆਉਂਦੇ ਸੀਗੇ। ਦਸੰਬਰ ਤੋਂ ਇੱਦਾਂ ਚੱਲ ਰਿਹਾ ਸੀਗਾ ਅਤੇ ਸਾਨੂੰ ਬੜੀ ਪ੍ਰੋਬਲਮ ਆਉਂਦੀ ਹੁੰਦੀ ਸੀ। ਛੋਟੀ ਸੰਗਤ ਦਾ ਜਾਂ ਇੱਦਾਂ ਮਾਰਕੀਟ ਜਾਣਾ ਬਹੁਤ ਔਖਾ ਹੁੰਦਾ ਸੀ ਸਾਨੂੰ। ਅਤੇ ਮੈਂ ਨਾ ਮਹੀਨਾ ਡੇਢ ਮਹੀਨਾ ਪਹਿਲਾਂ ਗੁਰੂ ਜੀ ਦੇ ਨਾ ਚਰਨਾਂ 'ਚ ਅਰਦਾਸ ਲਾਈ। ਮੈਂ ਕਿਹਾ ਗੁਰੂ ਜੀ, ਇੱਦਾਂ ਬਹੁਤ ਸਾਨੂੰ ਔਖਾ ਆ, ਇਹ ਪਲੀਜ਼ ਅੰਕਲ ਜੀ ਦਾ ਨਾ ਕੰਮ ਇੱਥੇ ਹੋ ਜਾਵੇ ਵੀ ਜਿਹੜਾ ਉਹਨਾਂ ਨੂੰ ਮੈਂ ਰੋਜ਼ ਇਹ ਤੁਹਾਨੂੰ ਜਿਹੜਾ ਭੋਗ ਲਾਉਂਦੀ ਹਾਂ, ਲੰਗਰ ਪ੍ਰਸ਼ਾਦ ਹੋ ਜਾਂਦਾ, ਉਹ ਮੈਂ ਖਵਾਵਾਂ ਅਤੇ ਤੁਹਾਡਾ ਅੰਮ੍ਰਿਤ ਜਲ ਪਿਲਾਵਾਂ। ਇਹ ਮੈਂ ਗੁਰੂ ਜੀ ਦੇ ਅੱਗੇ ਅਰਦਾਸ ਲਾਈ ਸੀ। ਸੰਗਤ ਜੀ, ਮੇਰੇ ਅੰਕਲ ਜੀ ਦਾ ਕੰਮ ਹੈ ਨਾ ਅੱਜ ਤੋਂ ਹੋ ਗਿਆ ਆ। ਹਾਂਜੀ, ਹੁਣ ਉਹ ਸਾਡੇ ਕੋਲ ਹੀ ਆ, ਲੋਕਲ ਸਵੇਰੇ ਜਾਂਦੇ ਆ, ਸ਼ਾਮੀ ਆ ਜਾਂਦੇ ਆ ਸਾਡੇ ਕੋਲ। ਮੈਂ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ ਮੇਰੇ ਗੁਰੂ ਪਾ ਦਾ, ਲੱਖ ਲੱਖ ਕੋਟੀ ਕੋਟੀ ਸ਼ੁਕਰਾਨਾ। ਸੰਗਤ ਜੀ, ਗੁਰੂ ਜੀ ਬੜੀ ਜਲਦੀ ਸੁਣਦੇ ਆ, ਸੱਚੇ ਮਨੋਂ ਮੰਗ ਕੇ ਦੇਖੋ ਤੁਸੀਂ, ਸਾਰੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਹੁੰਦੀਆਂ ਆ। ਅਤੇ ਮੈਂ ਇਹ ਮੇਰੇ ਅੰਕਲ ਜੀ ਹੁਣ ਜਲ ਪ੍ਰਸ਼ਾਦ ਵੀ ਅਤੇ ਭੋਗ ਵੀ ਇਹ ਜਿਹੜਾ ਅਸੀਂ ਲਾਈਦਾ ਆ ਉਹ ਦਿੰਦੀ ਹਾਂ। ਮੈਨੂੰ ਇਸ ਗੱਲ ਦਾ ਬਹੁਤ ਸੀਗਾ ਇਹ ਵੀ ਅੰਕਲ ਜੀ ਹੈ ਨਾ ਇੱਦਾਂ ਇਹ ਅਸੀਂ ਜਿੱਦਾਂ ਖਾਂਦੇ ਹਾਂ ਉਹ ਵੀ ਖਾਣ ਅਤੇ ਜਲ ਪ੍ਰਸ਼ਾਦ ਪੀਣ। ਅਤੇ ਮੈਂ ਗੁਰੂ ਜੀ ਅੱਗੇ ਅਰਦਾਸ ਲਾਈ ਸੀ, ਮੇਰੀ ਅਰਦਾਸ ਕਬੂਲ ਹੋ ਗਈ। ਮੇਰੇ ਅੰਕਲ ਜੀ ਹੁਣ ਲੋਕਲ ਹੀ ਆ। ਮੈਨੂੰ ਬੜੀ ਖੁਸ਼ੀ ਆ ਸੰਗਤ ਜੀ, ਬਹੁਤ ਜ਼ਿਆਦਾ ਖੁਸ਼ੀ ਆ ਇਸ ਗੱਲ ਦੀ। ਮੈਂ ਸ਼ੁਕਰਾਨਾ ਕਰਦੀ ਹਾਂ ਗੁਰੂ ਜੀ ਦਾ, ਲੱਖ ਲੱਖ ਸ਼ੁਕਰਾਨਾ ਮੇਰੇ ਗੁਰੂ ਪਾ ਜੀ। ਸੰਗਤ ਜੀ, ਜੇ ਸਤਸੰਗ ਕਰਨ ਲੱਗੇ ਕੋਈ ਭੁੱਲ ਚੁੱਕ ਹੋਈ ਹੋਵੇ ਮੈਨੂੰ ਮਾਫ ਕਰਨਾ, ਗੁਰੂ ਜੀ ਮੈਨੂੰ ਮਾਫ ਕਰਨਾ। ਅਤੇ ਗੁਰੂ ਜੀ ਬਹੁਤ ਬਲੈਸ ਕਰਦੇ ਆ, ਬਹੁਤ ਜ਼ਿਆਦਾ। ਇਹ ਗੁਰੂ ਜੀ ਜਿਹੜੇ ਆਂਟੀ ਜੀ ਸਾਡਾ ਸਤਸੰਗ ਇਹ ਪਾਉਂਦੇ ਆ YouTube ਤੇ, ਉਹਨਾਂ ਨੂੰ ਵੀ ਬਲੈਸ ਕਰਿਓ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਿਓ ਤੇ ਤੰਦਰੁਸਤੀਆਂ ਬਖਸ਼ਿਓ ਉਹਨਾਂ ਨੂੰ ਵੀ। ਸੰਗਤ ਜੀ, ਹੁਣ ਮੈਂ ਨਵਾਂ ਸਤਸੰਗ ਲੈ ਕੇ ਆਉਂਗੀ। ਇੱਕ ਸਤਸੰਗ ਹੋਰ ਯਾਦ ਆਇਆ, ਇਹ ਰਾਤ ਦਾ ਹੀ ਆ। ਮੈਂ ਮੇਰੀ ਫਰੈਂਡ ਦੇ ਬੇਟੇ ਦਾ ਬਰਥਡੇ ਸੀਗਾ ਤੇ ਅਸੀਂ ਰੈਸਟੋਰੈਂਟ ਤੇ ਗਏ। ਉੱਥੇ ਬੜਾ ਵੱਡਾ ਓਮ ਲੱਗਾ ਹੋਇਆ ਸੀਗਾ ਤੇ ਜਾਂਦਿਆਂ ਨਹੀਂ, ਤੇ ਉੱਥੇ ਵੀ ਮੈਂ ਕਿਹਾ ਜੈ ਗੁਰੂ ਜੀ, ਤੇ ਘਰੋਂ ਵੀ ਮੈਂ ਕਹਿ ਕੇ ਗਈ ਸੀ ਗੁਰੂ ਜੀ ਆ ਜਾਓ ਹਨਾ ਆਪਾਂ ਚੱਲਦੇ ਹਾਂ। ਤੇ ਫਿਰ ਜਦੋਂ ਅਸੀਂ ਰੈਸਟੋਰੈਂਟ ਤੋਂ ਬਾਹਰ ਨਿਕਲੇ, ਉੱਥੇ ਨਾ ਟ੍ਰਿਪਲ ਸੈਵਨ ਦੀ ਗੱਡੀ ਖੜ੍ਹੀ ਸੀ ਸਾਹਮਣੇ ਬਿਲਕੁਲ। ਜਦੋਂ ਹਜੇ ਮੈਂ ਦਰਵਾਜ਼ਾ ਖੋਲ੍ਹਿਆ ਹੀ ਆ, ਸਾਹਮਣੇ ਖੜ੍ਹੀ ਸੀਗੀ ਤੇ ਮੈਂ ਸ਼ੁਕਰਾਨਾ ਗੁਰੂ ਜੀ ਕੀਤਾ। ਇੰਨੀ ਖੁਸ਼ੀ ਹੋਈ ਸੰਗਤ ਜੀ, ਇੰਨੀ ਜ਼ਿਆਦਾ। ਰਾਤ ਦਾ ਇੱਕ ਵੱਜਾ ਹੋਇਆ ਸੀ ਜਦੋਂ ਅਸੀਂ ਪਾਰਟੀ ਤੋਂ ਆਏ ਤੇ ਬੜੀ ਖੁਸ਼ੀ ਹੋਈ। ਗੁਰੂ ਜੀ ਨੇ ਬਲੈਸ ਕੀਤਾ। ਉਹ ਹਰ ਟਾਈਮ ਕਰਦੇ ਆ ਸਾਨੂੰ, ਹਰ ਜੇ ਅਸੀਂ ਉਹਨਾਂ ਦੀ ਸੰਗਤ ਆਪਣੇ ਆਪ ਨੂੰ ਸਾਨੂੰ ਉਹ ਖੁਸ਼ ਦੇਖਣਾ ਚਾਹੁੰਦੇ ਆ। ਤੇ ਆਪਾਂ ਮਨੁੱਖੀ ਜੀਵਨ ਹੈ, ਸਾਡੀਆਂ ਤਾਂ ਰੀਝਾਂ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ। ਹਾਂਜੀ, ਇੱਦਾਂ ਹੋ ਜਾਵੇ, ਉੱਦਾਂ ਹੋ ਜਾਵੇ, ਪਰ ਜੋ ਟਾਈਮ ਦੇ ਨਾਲ, ਸਮੇਂ ਦੇ ਨਾਲ ਜੋ ਜੋ ਆਪਾਂ ਨੂੰ ਨਾ ਗੁਰੂ ਜੀ ਨੇ ਦੇਣਾ, ਆਪੇ ਹੀ ਦੇਈ ਜਾਂਦੇ ਆ। ਸਾਡਾ ਕੰਮ ਹੈ ਉਹਨਾਂ ਨੂੰ ਸਿਮਰਨ ਕਰਨਾ ਉਹਨਾਂ ਦਾ ਤੇ ਉਹਨਾਂ ਨੂੰ ਮੰਨਣਾ ਬਸ। ਉਹ ਕਹਿੰਦੇ ਮੰਨੋ, ਮੰਗੋ ਨਾ, ਆਪੇ ਹੀ ਉਹ ਦੇਈ ਜਾਂਦੇ ਆ। ਹਾਂਜੀ ਸੰਗਤ ਜੀ, ਹੁਣ ਮੈਂ ਆਪਣੇ ਸਤਸੰਗ ਨੂੰ ਇੱਥੇ ਵਿਰਾਮ ਦਿੰਦੀ ਹਾਂ ਮੰਤਰ ਜਾਪ ਨਾਲ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਏ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਏ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾਜੀ। ਜੈ ਗੁਰੂ ਜੀ ਸੰਗਤ ਜੀ।
ਗੁਰੂ ਜੀ, ਜੈ ਗੁਰੂ ਜੀ ਸੰਗਤ ਜੀ, ਜੈ ਗੁਰੂ ਜੀ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਆਪਣੇ ਦੋ ਸਤਸੰਗ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅੱਜ ਸਵੇਰੇ ਜਦੋਂ ਮੈਂ ਅੰਮ੍ਰਿਤ ਵੇਲੇ ਉੱਠੀ ਹਾਂ ਤੇ ਮੈਂ ਆਪਣਾ ਜੋਤ ਬੱਤੀ ਕਰਕੇ ਇੱਦਾਂ ਬੈਠਣ ਲੱਗੀ, ਅਚਾਨਕ ਮੇਰਾ ਉੱਪਰ ਛੱਤ ਤੇ ਧਿਆਨ ਗਿਆ। ਛੋਟੀ ਜਿਹੀ ਹੈ ਨਾ ਕਾਫੀ ਕਲਰ ਦੀ ਬਟਰਫਲਾਈ ਸਾਡੇ ਪੱਖੇ ਦੇ ਕੋਲ ਬੈਠੀ ਆ ਤੇ ਮੈਂ ਹੈਰਾਨ ਹੋ ਗਈ। ਮੈਂ ਫੋਨ ਦੂਸਰਾ ਚੱਕਿਆ, ਜ਼ੂਮ ਕਰਕੇ ਇੱਦਾਂ ਦੇਖਾਂ ਦੇਖਾਂ ਕਿ ਹੈ ਅੱਛਾ ਬਟਰਫਲਾਈ ਆ। ਮੈਨੂੰ ਬੜੀ ਖੁਸ਼ੀ ਹੋਈ ਸੰਗਤ ਜੀ, ਬੜੀ। ਮੈਂ ਸ਼ੁਕਰਾਨਾ ਕੀਤਾ ਗੁਰੂ ਜੀ ਦਾ, ਲੱਖ ਲੱਖ ਸ਼ੁਕਰਾਨਾ। ਤੇ ਮੈਂ ਕਾਫੀ ਟਾਈਮ ਉਹਨੂੰ ਜਦ ਨਿਹਾਰਦੀ ਰਹੀ, ਫਿਰ ਮੈਂ ਆਪਣੇ ਰੂਮ 'ਚ ਜਾ ਕੇ ਸੋ ਗਈ। ਤੇ ਮੈਨੂੰ ਹਨਾ ਸੁਪਨੇ ਵਿੱਚ ਦੋ ਵਾਈਟ ਕਲਰ ਦੇ ਕਬੂਤਰ ਨਜ਼ਰ ਆਏ ਆ। ਤੇ ਮੈਂ ਕੱਲ੍ਹ ਹੀ ਹਜੇ ਸਤਸੰਗ ਕਿਸੇ ਦਾ ਸੁਣਿਆ ਸੀ, ਕਹਿੰਦਾ ਵਾਈਟ ਕਲਰ ਦਾ ਕਬੂਤਰ ਵਿੱਚ ਜ਼ਿਆਦਾ ਗੁਰੂ ਜੀ ਦਰਸ਼ਨ ਦਿੰਦੇ ਆ। ਸਗੋਂ ਜੀ ਮੈਨੂੰ ਇੰਨੀ ਖੁਸ਼ੀ ਹੋਈ, ਸੁਪਨੇ ਦੇ ਵਿੱਚ ਉਹਨਾਂ ਨੇ ਮੈਨੂੰ ਦਰਸ਼ਨ ਦਿੱਤੇ, ਦੋ ਦੋ ਵਾਰੀ ਮੈਨੂੰ ਬਲੈਸਿੰਗ ਮਿਲੀਆਂ ਗੁਰੂ ਜੀ ਦੀਆਂ। ਇੰਨੀ ਖੁਸ਼ੀ, ਇੰਨੀ ਖੁਸ਼ੀ। ਤੇ ਹੁਣ ਜਦੋਂ ਮੈਂ ਦੁਬਾਰਾ ਉੱਠੀ, ਮੈਂ ਆਪਣੇ ਅੰਕਲ ਜੀ ਨੂੰ ਵੀ ਦਿਖਾਈ, ਉਹ ਬਟਰਫਲਾਈ ਹਜੇ ਵੀ ਸੰਗਤ ਜੀ ਸਾਡੇ ਉੱਥੇ ਹੀ ਬੈਠੀ ਹੋਈ ਆ। ਹਾਂਜੀ, ਗੁਰੂ ਜੀ ਬਲੈਸ ਕਰਦੇ ਪਏ ਆ, ਬੜੀ ਖੁਸ਼ੀ ਹੈ, ਬਹੁਤ ਬਹੁਤ ਜ਼ਿਆਦਾ। ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਸ਼ੁਕਰਾਨਾ ਤੁਹਾਡਾ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾਜੀ, ਸਾਡੇ ਅੰਗ ਸੰਗ ਰਹਿਣ ਲਈ।
ਬਹੁਤ ਖੁਸ਼ੀ ਆ ਸੰਗਤ ਜੀ, ਬਹੁਤ। ਕਿਸੇ ਵੀ ਹੁਣ ਮੈਂ ਆਪਣੇ ਸਤਸੰਗ ਨੂੰ ਉੱਥੇ ਵਿਰਾਮ ਦਿੰਦੀ ਹਾਂ ਅਤੇ ਨਵਾਂ ਸਤਸੰਗ ਦੀ ਤਿਆਰੀ ਸ਼ੁਰੂ ਕਰਦੀ ਹਾਂ। ਸੰਗਤ ਜੀ, ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ, ਜੈ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾਜੀ।
ਜੈ ਗੁਰੂ ਜੀ, ਜੈ ਗੁਰੂ ਜੀ। ਸੰਗਤ ਜੀ, ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ, ਜੈ ਗੁਰੂ ਜੀ। ਸੰਗ- ਸੰਗਤ ਜੀ, ਸੰਗਤ ਜੀ, ਮੈਂ ਆਪਣੇ ਦੋ ਛੋਟੇ ਛੋਟੇ ਸਤਸੰਗ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇੱਕ ਤਾਂ ਸਾਡਾ ਇੱਕ ਕੰਮ ਰੁਕਿਆ ਹੋਇਆ ਸੀਗਾ ਤੇ ਇੱਦਾਂ ਸੀ ਹੋ ਜਾਊਗਾ ਤਾਂ ਵੀ ਗੁਰੂ ਜੀ ਦਾ ਸ਼ੁਕਰਾਨਾ, ਨਾ ਹੋਊਗਾ ਤਾਂ ਵੀ ਗੁਰੂ ਜੀ ਦਾ ਸ਼ੁਕਰਾਨਾ, ਜਿੱਥੇ ਉਹਨਾਂ ਨੇ ਰੱਖਣਾ ਉੱਥੇ ਰਹਿਣਾ ਪੈਣਾ ਹੈ ਨਾ। ਪਰ ਸੰਗਤ ਜੀ, ਹੁਣ ਮੈਂ ਅੰਮ੍ਰਿਤ ਵੇਲੇ ਅੰਮ੍ਰਿਤ ਵੇਲਾ ਕਰਕੇ ਹਟੀ ਹਾਂ ਤੇ ਮੈਂ ਆਪਣਾ ਫੋਨ ਦੇਖਿਆ, ਸਾਡਾ ਕੰਮ ਹੋ ਗਿਆ ਆ। ਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ। ਮੈਨੂੰ ਇਹ ਸੀਗਾ ਚਲੋ ਕੋਈ ਗੱਲ ਨਹੀਂ ਹੈ ਨਾ, ਨਹੀਂ ਵੀ ਹੋਇਆ ਕੋਈ ਗੱਲ ਨਹੀਂ, ਤੇ ਪਰ ਨਹੀਂ, ਗੁਰੂ ਜੀ ਕਹਿੰਦੇ ਹੋਣਾ ਆ ਇਹ ਕੰਮ, ਤੇ ਹੋ ਗਿਆ। ਮੈਂ ਅਰਦਾਸ ਲਾਉਂਦੀ ਹੁੰਦੀ ਸੀਗੀ ਤੇ ਉਹਨਾਂ ਨੇ ਮੇਰੀ ਅਰਦਾਸ ਕਬੂਲ ਕੀਤੀ ਤੇ ਸਾਡਾ ਕੰਮ ਹੋ ਗਿਆ ਆ। ਤੇ ਦੂਜਾ ਸਤਸੰਗ ਆ ਸੰਗਤ ਜੀ, ਇਹ ਤਿੰਨ ਦਿਨ ਅੱਜ ਹੋ ਗਏ ਆ ਸਾਡੇ ਘਰ ਹੈ ਨਾ ਬਟਰਫਲਾਈ ਆਈ ਹੋਈ ਆ। ਤੇ ਪਹਿਲੇ ਦਿਨ ਤਾਂ ਜਿਵੇਂ ਅੰਮ੍ਰਿਤ ਵੇਲਾ ਮੈਂ ਪਿਛਲੇ ਸਤਸੰਗ ਵਿੱਚ ਵੀ ਆ ਕੇ ਦ- ਤੁਹਾਨੂੰ ਦੱਸਿਆ ਸੀਗਾ ਕਿ ਉਹ ਛੱਤ ਉੱਤੇ ਬੈਠੀ ਹੋਈ ਆ ਤੇ ਬਿਲਕੁਲ ਮੰਦਰ ਦੇ ਉੱਪਰ, ਤੇ ਉੱਧਰ ਵੀ ਸਾਰਾ ਦਿਨ ਸਾਡੇ ਘਰ ਰਹੀ, ਪਰਸੋਂ ਵੀ ਸਾਰਾ ਦਿਨ ਰਹੀ। ਫਿਰ ਹੈ ਨਾ ਸਾਡੇ ਇੱਥੇ ਮੈਚ ਸੀ, ਪਟਾਕੇ ਪਟੂਕੇ ਬਹੁਤ ਜ਼ਿਆਦਾ ਚੱਲੇ, ਰੌਲਾ ਬਹੁਤ ਜ਼ਿਆਦਾ ਜਿਹਨੂੰ ਕਹੇ ਹੈ ਨਾ ਸੀਗਾ। ਤੇ ਉਹ ਨਾ ਮੈਂ ਵਾਰ ਵਾਰ ਇੱਦਾਂ ਦੇਖਣ ਆਉਂਦੀ ਸੀਗੀ ਤੇ ਉਹ ਜਿਹੜਾ ਰੌਲੇ ਰੂਲਾ ਇੰਨਾ ਸੀਗਾ ਤੇ ਉਹ ਪਤਾ ਨਹੀਂ ਹੈ ਨਾ ਕਿੱਥੇ ਚਲ ਗਏ। ਚਲੋ ਹੈ ਨਾ, ਸ਼ੁਕਰਾਨਾ ਗੁਰੂ ਜੀ। ਤੇ ਉਹ ਫਿਰ ਜਦੋਂ ਮੈਂ ਉੱਠੀ ਦੂਸਰੇ ਦਿਨ ਅੰਮ੍ਰਿਤ ਵੇਲੇ, ਉਹ ਫੇਰ ਆ ਕੇ ਬੈਠੀ ਹੋਈ, ਉਰੇ ਪਰੇ ਚਲ ਗਈ। ਤੇ ਮੈਂ ਚਲੋ ਬੈਠੀ ਨਾ, ਠੀਕ ਆ। ਫਿਰ ਮੇਰੀ ਫਰੈਂਡ ਦਾ ਫੋਨ ਆਇਆ, ਮੈਂ ਫੋਨ ਸੁਣਾ ਜੀ, ਇੱਕ ਹੋਰ ਆ ਗਈ ਬਟਰਫਲਾਈ ਹੈ ਨਾ, ਬੜੀ ਸੋਹਣੀ ਸੰਗਤ ਜੀ, ਬੜੀ ਸੋਹਣੀ। ਤੇ ਉਹ ਆ ਕੇ ਨਾ ਟੈਡੀ ਬੀਅਰ 'ਤੇ ਆ ਕੇ ਬਹਿ ਗਈ, ਬੈਠੀ ਰਹੀ, ਬੈਠੀ ਰਹੀ, ਕਦੀ ਕੰਧ 'ਤੇ ਬੈਠੇ, ਕਦੀ ਵਾਸ਼ਰੂਮ ਦੀ ਇੱਥੇ ਬੈਠੇ, ਦਰਵਾਜ਼ੇ 'ਤੇ ਬੈਠੇ। ਸੰਗਤ ਜੀ, ਬੜੀ ਸੋਹਣੀ, ਬੜੀ ਸੋਹਣੀ ਆ। ਤੇ ਉਹਨੂੰ ਦੋ ਦਿਨ ਹੋ ਗਏ ਆਈ ਨੂੰ, ਕਦੀ ਇੱਧਰ ਜਾਂਦੀ, ਕਦੀ ਉੱਧਰ ਜਾਂਦੀ। ਹੁਣ ਵੀ ਮੈਂ ਉਹਨੂੰ ਦੇਖਦੀ ਪਈ ਹਾਂ। ਤੇ ਫਿਰ ਮੈਂ ਕੱਲ੍ਹ ਆਪਣੇ ਸਫਾਈ ਕਰਕੇ ਤੇ ਉਹ ਪਰਲੇ ਪਾਸੇ ਗਈ ਤੇ ਜੀ ਸਾਡੀ ਗੈਲਰੀ ਉੱਤੇ ਇੱਕ ਹੋਰ ਬੈਠੀ ਹੈ ਨਾ। ਲੱਖ ਲੱਖ ਸ਼ੁਕਰਾਨਾ, ਮੈਂ ਤਾਂ ਉੱਥੇ ਹੱਥ ਜੋੜ ਕੇ ਖੜੀ ਹੋ ਗਈ, ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਤੁਸੀਂ ਸਾਨੂੰ ਬਲੈਸ ਕਰਦੇ ਪਏ ਆ ਹੈ ਨਾ। ਅਸੀਂ ਪਾਪੀ ਹੈ ਨਾ,
ਸਾਨੂੰ ਅਸੀਂ ਨਿਦਾਨ ਬੱਚੇ ਆ ਤੁਹਾਡੇ, ਤਾਂ ਵੀ ਤੁਸੀਂ ਸਾਡੇ ਕੋਲ ਇਨਸਾਨ ਆ, ਸਾਡੇ ਕੋਲ ਗਲਤੀਆਂ ਹੁੰਦੀਆਂ ਆ, ਤੁਸੀਂ ਸਾਨੂੰ ਸੁਧਾਰਦੇ ਪਏ ਆ, ਚੰਗੇ ਪਾਸੇ ਲੈ ਕੇ ਜਾਂਦੇ ਪਏ ਆ। ਸੰਗਤ ਜੀ, ਉਹ ਜਿਹੜੀ ਦੂਸਰੀ ਬਟਰਫਲਾਈ ਆ, ਉਹ ਤਾਂ ਨਾ ਕਹਿ ਲਓ ਜਦੋਂ ਝੂਮਦੀ ਫਿਰਦੀ, ਕਦੇ ਕਿਤੇ ਜਾ ਕੇ ਬਹਿੰਦੀ, ਕਦੇ ਕਿਤੇ ਜਾ ਕੇ ਬਹਿੰਦੀ। ਅਤੇ ਕੱਲ੍ਹ ਮੈਂ ਨਾ ਇੱਦਾਂ ਸਤਸੰਗ ਸੁਣਿਆ, ਉਹਦੇ ਵਿੱਚ ਇੱਕ ਆਂਟੀ ਜੀ ਦੱਸਦੇ ਪਏ ਸੀਗੇ ਕਿ ਬਟਰਫਲਾਈ ਉਹਨਾਂ ਦੇ ਵੀ ਇੱਦਾਂ ਹੀ ਸੀਗੀ ਦੋ ਤਿੰਨ ਦਿਨ, ਅਤੇ ਹੈ ਨਾ ਉਹ ਕਹਿੰਦੇ ਵੀ ਮੈਂ ਹੈ ਨਾ ਫਿਰ ਕੜਾਹ ਪ੍ਰਸ਼ਾਦ ਬਣਾਇਆ, ਚਾਹ ਬਣਾਈ, ਅਤੇ ਉਹਨਾਂ ਨੂੰ ਗੁਰੂ ਜੀ ਨੇ ਟੈਲੀਪੈਥੀ ਰਾਹੀਂ ਦੱਸਿਆ ਸੀ ਕਿ ਇਹ ਮੇਰਾ ਸਵਾਗਤ ਕਰ, ਹੈ ਨਾ, ਵੀ ਮੈਂ ਤੇਰੇ ਘਰ ਪਹਿਰਾ ਲਾਇਆ ਹੋਇਆ ਆ, ਤੂੰ ਮੇਰਾ ਸਵਾਗਤ ਕਰ। ਮੈਨੂੰ ਇੱਕਦਮ ਆਇਆ ਮਨ ਵਿੱਚ ਵੀ ਮੈਂ ਤਾਂ ਬਣਾਇਆ ਹੀ ਨਹੀਂ ਕੁਛ। ਅਤੇ ਸੰਗਤ ਜੀ ਦੇਖੋ, ਅੱਜ ਹੈਗੀ ਵੀ ਸੰਗਰਾਂਦ ਆ, ਕਿੰਨਾ ਸੋਹਣਾ ਦਿਨ ਆ, ਅਤੇ ਮੇਰਾ ਇੰਨਾ ਵੱਡਾ ਕੰਮ ਵੀ ਗੁਰੂ ਜੀ ਨੇ ਕਰ ਦਿੱਤਾ। ਅਤੇ ਮੈਂ ਇਹ ਹੁਣ ਭੋਗ ਲਾ ਕੇ ਅਤੇ ਮੈਂ ਬੈਠੀ ਹੋਈ ਹਾਂ, ਆਪਣਾ ਸ਼ੁਕਰਾਨਾ ਸਤਸੰਗ ਪਾਉਂਦੀ ਪਈ ਹਾਂ। ਗੁਰੂ ਜੀ ਲੱਖ ਲੱਖ ਸ਼ੁਕਰਾਨਾ ਤੁਹਾਡਾ, ਹਰ ਸਵਾਸ ਨਾਲ ਹਰ ਪਲ ਨਾਲ ਸ਼ੁਕਰਾਨਾ ਆ ਤੁਹਾਡਾ। ਤੁਸੀਂ ਇੰਨਾ ਮਤਲਬ ਕਿ ਮੈਨੂੰ ਤਾਂ ਨਾ ਸੰਗਤ ਜੀ ਇੱਦਾਂ ਹੁੰਦਾ ਰਹਿੰਦਾ, ਅਸੀਂ ਪਰਦੇਸਾਂ 'ਚ ਬੈਠੇ ਹੋਏ ਹਾਂ, ਏਡੀ ਦੂਰੋਂ ਵੀ ਗੁਰੂ ਜੀ ਸਾਨੂੰ ਦੇਖਦੇ। ਮੈਂ ਇੰਡੀਆ ਵੀ ਆਪਣੇ ਘਰਦਿਆਂ ਨਾਲ ਗੱਲ ਕਰਦੀ ਹੁੰਦੀ, ਮੈਂ ਕਿਹਾ ਉਹ ਸਭ ਨੂੰ ਦੇਖਦੇ ਆ, ਸਭ ਨੂੰ, ਦੇਸ ਪਰਦੇਸ ਜਿੱਥੇ ਵੀ ਆਪਣੇ ਗੁਰੂ ਜੀ ਦੀ ਸੰਗਤ ਆ ਨਾ, ਸਭ ਨੂੰ ਹੀ ਦੇਖਦੇ ਆ, ਦੁੱਖ ਸੁੱਖ। ਸੰਗਤ ਜੀ ਹੁਣ ਦੁੱਖ ਇੰਨਾ ਵੱਡਾ ਹੀ ਨਹੀਂ ਲੱਗਦਾ ਹੈਗਾ, ਅੱਗੇ ਘਬਰਾਈ ਜਾਣਾ, ਡਰੀ ਜਾਣਾ, ਪਹਿਲਾਂ ਨੈਗੇਟਿਵਿਟੀ ਆਉਣੀ ਵੀ ਨਹੀਂ ਇਹ ਨਹੀਂ ਹੋਣਾ ਹੈਗਾ, ਇਹ ਕਿੱਥੇ ਹੋਣਾ ਕੰਮ। ਪਰ ਨਹੀਂ, ਹੁਣ ਤਾਂ ਇਹ ਆ ਗੁਰੂ ਪਾ ਸਾਡੇ ਪਿੱਛੇ ਖੜ੍ਹੇ ਆ, ਸਾਡਾ ਕੰਮ ਹੋ ਜਾਣਾ ਆ। ਬਾਕੀ ਜਿੱਥੇ ਉਹਨਾਂ ਨੇ ਰੱਖਣਾ ਉੱਥੇ ਹੀ ਸਾਨੂੰ ਰਹਿਣਾ ਪੈਣਾ ਆ। ਬਸ ਇਹ ਆ ਕਿ ਉਹਨਾਂ ਉਹਨਾਂ ਨੇ ਸਾਡਾ ਹੱਥ ਫੜਿਆ, ਸਾਡਾ ਸਾਥ, ਸਾਡੇ ਪਿੱਛੇ ਖੜ੍ਹੇ ਆ, ਹਮੇਸ਼ਾ ਇੱਦਾਂ ਹੀ ਖੜ੍ਹੇ ਰਹਿਣਾ ਗੁਰੂ ਜੀ। ਸਾਰੀ ਸੰਗਤ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਸਾਰਿਆਂ ਨੂੰ ਸੁੱਖ ਸ਼ਾਂਤੀ ਤੰਦਰੁਸਤੀ ਬਖਸ਼ਣੀ। ਸੰਗਤ ਜੀ ਸਭ ਤੋਂ ਪਹਿਲਾਂ ਤੰਦਰੁਸਤੀ ਮੰਗਿਆ ਕਰੋ ਗੁਰੂ ਜੀ ਕੋਲ, ਸਾਨੂੰ ਤੰਦਰੁਸਤੀ ਆ ਅਤੇ ਸਭ ਕੁਛ ਆ। ਤੰਦਰੁਸਤੀ ਨਹੀਂ ਹੈਗੀ ਨਾ, ਕੁਛ ਨਹੀਂ ਚੰਗਾ ਲੱਗਦਾ ਹੈਗਾ, ਨਾ ਪੈਸਾ ਨਾ ਮਤਲਬ ਕਿ ਸਾਨੂੰ ਕੋਈ ਚੰਗਾ ਹੀ ਨਹੀਂ ਲੱਗਦਾ ਹੈਗਾ। ਸਭ ਤੋਂ ਪਹਿਲਾਂ ਤੰਦਰੁਸਤੀ ਮੰਗਿਆ ਕਰੋ ਗੁਰੂ ਜੀ ਦੇ ਕੋਲੋਂ, ਤੰਦਰੁਸਤੀ ਆ ਸਭ ਕੁਛ ਆ। ਹਾਂਜੀ, ਅਤੇ ਇਸੇ ਹੁਣ ਮੈਂ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ ਅਤੇ ਨਵਾਂ ਸਤਸੰਗ ਲੈ ਦੀ ਤਿਆਰੀ ਕਰਦੀ ਹਾਂ। ਸੰਗਤ ਜੀ ਸਤਸੰਗ ਤਾਂ ਬਹੁਤ ਹੋ ਜਾਂਦੇ ਆ ਦਿਨ ਦੇ, ਅਤੇ ਸੈਵਨ ਨੰਬਰ ਦੀਆਂ ਇੰਨੀਆਂ ਬਲੈਸਿੰਗ ਮਿਲਦੀਆਂ ਆ ਬਹੁਤ ਜ਼ਿਆਦਾ। ਕੱਲ੍ਹ ਮੈਂ ਬਾਹਰ ਬੈਠੀ ਸੀ ਗੈਲਰੀ 'ਚ, ਬੜਾ ਹੀ ਵਧੀਆ ਵੈਦਰ ਸੀ ਅਤੇ ਦੋ ਕਬੂਤਰ ਉੱਪਰ ਦੀ ਲੰਘ ਕੇ ਗਏ। ਉਹ ਵੀ ਮੇਰਾ ਸਤਸੰਗ ਹੈ ਛੋਟਾ ਜਿਹਾ। ਸ਼ੁਕਰਾਨਾ ਗੁਰੂ ਜੀ, ਤੁਸੀਂ ਬਲੈਸ ਕਰਦੇ ਪਏ ਆ। ਲੱਖ ਲੱਖ ਕੋਟੀ ਕੋਟੀ ਸ਼ੁਕਰਾਨਾ ਆ ਗੁਰੂ ਭਾਜੀ, ਬਹੁਤ ਵੀ ਤੁਸੀਂ ਨਿਮਾਣਿਆਂ ਨੂੰ ਚੁਣਿਆ ਹੋਇਆ ਆ ਅਤੇ ਸਾ ਸਾਡੇ ਅੰਗ ਸੰਗ ਆ ਤੁਸੀਂ। ਅਤੇ ਸੰਗਤ ਜੀ ਹੁਣ ਮੈਂ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ ਅਤੇ ਹੁਣ ਮੈਂ ਇਹ ਚੱਲੀ ਹਾਂ ਗੁਰਦੁਆਰੇ, ਗੁਰਦੁਆਰਾ ਸਾਹਿਬ ਮੱਥਾ ਟੇਕਣ। ਅਤੇ ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਜੈ ਗੁਰੂ ਜੀ, ਧੰਨ ਧੰਨ ਗੁਰੂ ਜੀ, ਵਾਹ ਵਾਹ ਗੁਰੂ ਜੀ, ਜੈ ਮੇਰੇ ਗੁਰੂ ਪਾ, ਲੱਖ ਲੱਖ ਸ਼ੁਕਰਾਨਾ ਮੇਰੇ ਗੁਰੂ ਪਾ, ਕੋਟੀ ਕੋਟੀ ਸ਼ੁਕਰਾਨਾ ਤੁਹਾਡਾ। ਜੈ ਗੁਰੂ ਜੀ ਸੰਗਤ ਜੀ, ਜੈ ਗੁਰੂ ਜੀ।